ਅੰਬ ਦਾ ਮਸਾਲੇਦਾਰ ਅਚਾਰ ਜਿਹੜਾ ਕਿ ਤੁਸੀਂ ਕੰਮ ਕਰਦੇ ਕਰਦੇ ਹੀ ਪਾ ਲਓਗੇ, ਕਿਉਂਕਿ ਜਿਹੜਾ ਇਹਨੂੰ ਪਾਉਣ ਦਾ ਪ੍ਰੋਸੀਜਰ ਹੈ ਉਹ 2-3 ਦਿਨ ਦਾ, ਯਾਨੀ ਕਿ ਹੌਲੀ ਹੌਲੀ ਕੰਮ ਕਰਨਾ, ਥੋੜ੍ਹਾ ਥੋੜ੍ਹਾ ਕਰਨਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਸੀਂ ਇੰਨਾ ਮਜ਼ੇਦਾਰ ਅਚਾਰ ਹੈ ਜਿਹੜਾ ਉਹ ਘਰ ਵਿੱਚ ਇੰਨੀ ਆਸਾਨੀ ਨਾਲ ਤਿਆਰ ਕਰ ਲਿਆ। ਤੇ ਜਿਹੜਾ ਇਹ ਅਚਾਰ ਹੈ ਉਹ ਸਾਲੋਂ ਸਾਲ ਖਰਾਬ ਨਹੀਂ ਹੁੰਦਾ। ਇਸੇ ਵੀਡੀਓ ਵਿੱਚ ਮੈਂ ਤੁਹਾਨੂੰ ਉਹ ਅਚਾਰ ਦਿਖਾਉਂਗੀ ਜਿਹੜਾ ਆਪਾਂ 4 ਸਾਲ ਪਹਿਲਾਂ ਪਾਇਆ ਸੀ। ਜਿਵੇਂ ਜਿਵੇਂ ਪੁਰਾਣਾ ਹੁੰਦਾ ਜਾਊਗਾ, ਹੋਰ ਜ਼ਿਆਦਾ ਟੇਸਟੀ ਹੁੰਦਾ ਜਾਊਗਾ। ਇਹ ਪਾਉਣਾ ਕਿਵੇਂ ਹੈ, ਕਿਉਂਕਿ ਕਈ ਭੈਣਾਂ ਦੇ ਕਮੈਂਟ ਸੀ ਕਿ ਬਾਜ਼ਾਰੋਂ ਲਿਆਂਦੇ ਹੋਏ ਮਸਾਲੇ ਦਾ ਜਿਹੜਾ ਅਚਾਰ ਹੈ ਕਿਵੇਂ ਤਿਆਰ ਕਰੀਏ। ਇਹਦੇ ਲਈ ਵੀ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ, ਉਹ ਤੁਸੀਂ ਧਿਆਨ ਰੱਖਣੀ ਹੈ। ਪਰ ਸਭ ਤੋਂ ਪਹਿਲਾਂ ਤੁਸੀਂ ਇਹ ਸੋਚਣਾ ਕਿ ਇਹ ਅਚਾਰ ਤੁਸੀਂ ਗੁਠਲੀ ਦੇ ਸਮੇਤ ਪਾਉਣਾ ਜਾਂ ਫਿਰ ਗੁਠਲੀ ਤੋਂ ਬਗੈਰ ਕੱਲੀਆਂ ਇਹਦੀਆਂ ਫਾੜੀਆਂ ਕੱਟ ਕੇ ਪਾਉਣਾ, ਉਸ ਹਿਸਾਬ ਨਾਲ ਹੀ ਤੁਸੀਂ ਮਸਾਲਾ ਲੈਣਾ। ਸਭ ਤੋਂ ਪਹਿਲਾਂ ਆਪਾਂ ਲਏ ਇੱਥੇ 3 ਕਿਲੋ ਅੰਬ ਤੇ ਆਪਾਂ 2 ਕਿਲੋ ਅੰਬਾਂ ਦਾ ਅਚਾਰ ਪਾਵਾਂਗੇ, ਕਿਉਂਕਿ ਅੱਜ ਆਪਾਂ ਗੁਠਲੀ ਦੀ ਵਰਤੋਂ ਨਹੀਂ ਕਰਾਂਗੇ ਤੇ ਗੁਠਲੀਆਂ ਕੱਢੀਆਂ ਜਾਣਗੀਆਂ ਤੇ ਇੱਕ ਅੱਧਾ ਅੰਬ ਹੈ ਜਿਹੜਾ ਪੱਕਿਆ ਹੋਇਆ ਵੀ ਹੁੰਦਾ, ਉਹ ਵੀ ਆਪਾਂ ਨੂੰ ਕੱਢਣਾ ਪੈ ਜਾਂਦਾ। ਉਸੇ ਤਰ੍ਹਾਂ ਹੀ ਬਾਅਦ ਵਿੱਚ ਹੋਇਆ, 2 ਅੰਬ ਪੱਕੇ ਹੋਏ ਸੀ ਤੇ ਕੁਝ ਕੁ ਗੁਠਲੀਆਂ ਨਿਕਲ ਗਈਆਂ। ਸਹੀ ਮਸਾਲੇ ਦੇ ਅਨੁਸਾਰ ਹੀ ਆਪਾਂ 2 ਕਿਲੋ ਅੰਬਾਂ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਅੱਧੇ ਘੰਟੇ ਲਈ ਭਿਉਂ ਕੇ ਰੱਖਤਾ ਸੀ। ਉਸ ਤੋਂ ਬਾਅਦ 3-4 ਵਾਰੀ ਸਾਫ਼ ਪਾਣੀ ਨਾਲ ਆਪਾਂ ਧੋ ਲਿਆ। ਇਹਨੂੰ ਚਾਹੇ ਤੁਸੀਂ 2 ਘੰਟਿਆਂ ਲਈ ਪਹਿਲਾਂ ਹੀ ਭਿਉਂ ਕੇ ਰੱਖਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਅੰਬ ਚੰਗੀ ਤਰ੍ਹਾਂ ਸੁੱਕੇ ਹੋਣੇ ਚਾਹੀਦੇ ਹੈ। ਉਸ ਤੋਂ ਬਾਅਦ ਅੰਬ ਇਸ ਤਰੀਕੇ ਨਾਲ ਕੱਚੇ ਹੋਣੇ ਚਾਹੀਦੇ ਹੈ। ਜੇ ਅੰਬ ਪੱਕੇ ਤਾਂ ਅਚਾਰ ਹੈ ਜਿਹੜਾ ਖਰਾਬ ਹੋ ਜਾਂਦਾ, ਪੱਕੇ ਅੰਬਾਂ ਦਾ ਅਚਾਰ ਨਾ ਪਾਇਓ। ਛੋਟੇ ਛੋਟੇ ਪੀਸਾਂ ਵਿੱਚ ਆਪਾਂ ਇਹਨਾਂ ਨੂੰ ਕੱਟ ਲਾਂਗੇ ਤੇ ਬਹੁਤ ਹੀ ਆਸਾਨ ਤੇ ਸਿੰਪਲ ਤਰੀਕਾ ਹੈ ਤੇ ਜਿਹੜਾ ਅਚਾਰ ਹੈ ਉਹ ਲਾਜਵਾਬ ਬਣਦਾ। ਸਾਰੇ ਅੰਬਾਂ ਨੂੰ ਛੋਟੀਆਂ ਛੋਟੀਆਂ ਫਾੜੀਆਂ ਵਿੱਚ ਕੱਟ ਲਿਆ, ਜਿੰਨੀ ਕਿ ਤੁਸੀਂ ਚਾਹੋ ਉਸ ਹਿਸਾਬ ਨਾਲ ਕੱਟ ਲਿਓ। ਫਿਰ ਆਪਾਂ ਲਿਆਂਦਾ ਜੀ ਬਾਜ਼ਾਰੋਂ ਅੱਜ ਮਸਾਲਾ ਤੇ ਇਹਦੇ ਵਿੱਚ 2 ਪੈਕੇਟ ਸੀ। ਬਾਕੀ ਜਿਹੜੇ ਵੀ ਬ੍ਰਾਂਡ ਦਾ ਤੁਸੀਂ ਮਸਾਲਾ ਲੈ ਕੇ ਆਉਂਗੇ, ਉਹਦੇ ਉੱਪਰ ਸਾਰਾ ਕੁਝ ਲਿਖਿਆ ਹੁੰਦਾ ਕਿ ਇਹਨੂੰ ਤੁਸੀਂ ਕਿਵੇਂ ਤਿਆਰ ਕਰਨਾ। ਪਰ ਫਿਰ ਵੀ ਆਪਾਂ ਕੁਝ ਗੱਲਾਂ ਆਪਣੇ ਵੱਲੋਂ ਧਿਆਨ ਰੱਖਾਂਗੇ, ਉਸ ਹਿਸਾਬ ਨਾਲ ਹੀ ਇਹ ਅਚਾਰ ਤਿਆਰ ਕਰਾਂਗੇ। 2 ਪੈਕਟਾਂ ਵਿੱਚੋਂ ਜਿਹੜਾ ਸਭ ਤੋਂ ਛੋਟਾ ਪੈਕੇਟ ਹੁੰਦਾ, ਉਹਦੇ ਵਿੱਚ ਨਮਕ, ਹਲਦੀ ਤੇ ਕੁਝ ਉਹਨਾਂ ਦੇ ਆਪਣੇ ਮਸਾਲੇ ਪਾਏ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਪੂਰਾ ਖੋਲ੍ਹ ਕੇ ਇਸ ਅਚਾਰ ਉੱਪਰ ਲਗਾ ਦੇਣਾ। ਜਦੋਂ ਆਪਾਂ ਘਰ ਦੇ ਵਿੱਚ ਅਚਾਰ ਤਿਆਰ ਕਰਦੇ ਹਾਂ ਤਾਂ ਫਿਰ ਆਪਣੇ ਹਿਸਾਬ ਨਾਲ ਮਸਾਲੇ ਪਾਉਣੇ ਆ। ਨਮਕ ਵਗੈਰਾ ਅਸੀਂ ਉਹਦੇ ਵਿੱਚ ਘੱਟ ਵੱਧ ਕਰ ਸਕਦੇ ਹਾਂ, ਉਹ ਸਾਡੀ ਆਪਣੀ ਮਰਜ਼ੀ ਹੁੰਦੀ ਹੈ। ਪਰ ਜਦੋਂ ਆਪਾਂ ਬਾਜ਼ਾਰੋਂ ਮਸਾਲਾ ਲੈ ਕੇ ਆਉਣੇ ਆ, ਤੁਸੀਂ ਜਿੰਨੇ ਕਿਲੋ ਅੰਬਾਂ ਦਾ ਮਸਾਲਾ ਲਿਆਉਂਗੇ ਓਨੇ ਕਿਲੋ ਹੀ ਤੁਸੀਂ ਅੰਬ ਲੈਣੇ ਆ, ਨਹੀਂ ਤਾਂ ਨਮਕ ਦੀ ਮਾਤਰਾ ਜਿਹੜੀ ਘੱਟ ਵੱਧ ਜਾਂਦੀ ਹੈ। ਚੰਗੀ ਤਰ੍ਹਾਂ ਇਹ ਛੋਟੇ ਪੈਕਟ ਵਾਲਾ ਸਾਰਾ ਮਸਾਲਾ ਆਪਾਂ ਇਹ ਅੰਬਾਂ ਦੇ ਉੱਪਰ ਲਗਾਤਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ 4 ਤੋਂ 5 ਘੰਟਿਆਂ ਲਈ ਇਸੇ ਤਰ੍ਹਾਂ ਹੀ ਰੱਖ ਦਾਂਗੇ, ਤਾਂ ਕਿ ਇਹ ਅੰਬ ਹੈ ਜਿਹੜਾ ਆਪਣਾ ਸਾਰਾ ਪਾਣੀ ਛੱਡ ਜਾਣ।
ਤੇ ਪਾਣੀ ਦੀ ਵਰਤੋਂ ਤੁਸੀਂ ਬਿਲਕੁਲ ਨਹੀਂ ਕਰਨੀ। ਇਹਨੂੰ ਬਾਅਦ ਵਿੱਚ ਛਾਨਣੀ ਵਿੱਚ ਪਾ ਕੇ ਤੁਸੀਂ ਅੱਧੇ ਘੰਟੇ ਲਈ ਰੈਸਟ ਤੇ ਰੱਖ ਦਿਓ, ਤਾਂ ਕਿ ਜਿਹੜਾ ਸਾਰਾ ਪਾਣੀ ਹੈ ਚੰਗੀ ਤਰ੍ਹਾਂ ਨੁੱਚੜ ਜੇ। ਪਰ ਅੰਬਾਂ ਨੂੰ ਆਪਾਂ ਇਸ ਤੋਂ ਬਾਅਦ ਸੁਕਾਵਾਂਗੇ ਵੀ ਜ਼ਰੂਰ। ਕਈ ਅੰਬਾਂ ਨੂੰ ਛਾਨਣੀ ਵਿੱਚ ਪਾ ਕੇ ਰੱਖ ਦਿੰਦੇ ਆ, ਜਦੋਂ ਹੀ ਪਾਣੀ ਨੁੱਚੜ ਜਾਂਦਾ ਨਾਲ ਦੀ ਨਾਲ ਹੀ ਅਚਾਰ ਬਣਾਉਂਦੇ ਆ, ਪਰ ਇਹ ਤਰੀਕਾ ਬਿਲਕੁਲ ਗਲਤ ਹੈ। ਇਸੇ ਲਈ ਸਾਡਾ ਅਚਾਰ ਹੈ ਜਿਹੜਾ ਜਲਦੀ ਖਰਾਬ ਹੋ ਜਾਂਦਾ ਤੇ ਕਈ ਵਾਰ ਨਾਲ ਦੀ ਨਾਲ ਹੀ ਖਰਾਬ ਹੋ ਜਾਂਦਾ। ਇਹਨੂੰ ਵੀ ਤੁਸੀਂ ਉਹਨਾਂ ਅੰਬਾਂ ਵਾਂਗੂ ਹੀ ਸੁਕਾਉਣਾ ਜਿਨ੍ਹਾਂ ਦਾ ਮਸਾਲਾ ਤੁਸੀਂ ਘਰ ਦੇ ਵਿੱਚ ਤਿਆਰ ਕਰਦੇ ਹੋ। ਕਈ ਵਾਰੀ ਆਪਾਂ ਨੂੰ ਲੱਗਦਾ ਕਿ ਬਾਜ਼ਾਰ ਵਿੱਚੋਂ ਅਸੀਂ ਲੈ ਕੇ ਆਏ ਹਾਂ ਤੇ ਇਸੇ ਤਰੀਕੇ ਨਾਲ ਹੀ ਪੈ ਜਾਊਗਾ। 5-6 ਘੰਟੇ ਤੁਸੀਂ ਇਹਨੂੰ ਪੱਖੇ ਥੱਲੇ ਸੁਕਾ ਲੈਣਾ, ਧੁੱਪ ਵਗੈਰਾ ਲਗਾਉਣ ਦੀ ਕੋਈ ਜ਼ਰੂਰਤ ਨਹੀਂ। ਉਸ ਤੋਂ ਬਾਅਦ ਦੂਸਰੇ ਪੈਕਟ ਵਾਲਾ ਸਾਰਾ ਮਸਾਲਾ ਤੁਸੀਂ ਇਹ ਅਚਾਰ ਵਿੱਚ ਪਾ ਦਿਓ, ਪਰ ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਬਚਾ ਕੇ ਰੱਖਿਆ ਸੀ ਕਿਉਂਕਿ ਮਸਾਲਾ ਦੇਖਣ ਵਿੱਚ ਜ਼ਿਆਦਾ ਲੱਗ ਰਿਹਾ ਸੀ। ਇੱਕ ਤਾਂ ਇਹ ਬਰੀਕ ਪੀਸਿਆ ਹੁੰਦਾ ਹੈਗਾ, ਦੂਸਰਾ ਇਹ ਮਸਾਲਾ ਜਿਹੜਾ ਆਪਣੇ ਮਸਾਲਿਆਂ ਨਾਲੋਂ ਜ਼ਿਆਦਾ ਹੁੰਦਾ। ਇਸ ਕਰਕੇ ਥੋੜ੍ਹਾ ਜਿਹਾ ਮਸਾਲਾ ਤੁਸੀਂ ਇੱਕ ਵਾਰੀ ਰੱਖ ਲਿਓ, ਕਿਉਂਕਿ ਬਾਅਦ ਵਿੱਚ ਘੱਟ ਵੱਧ ਹੋਈ ਤੁਸੀਂ ਮਿਕਸ ਕਰ ਸਕਦੇ ਹੋ। ਸਾਰਾ ਮਸਾਲਾ ਅੰਬਾਂ ਦੇ ਵਿੱਚ ਮਿਕਸ ਕਰਕੇ ਤੁਸੀਂ ਚਾਹੇ ਕੱਚ ਦਾ ਕੰਟੇਨਰ ਲੈ ਲਿਓ, ਚਾਹੇ ਤੁਸੀਂ ਕੋਈ ਵੀ ਬਾਕਸ ਲੈ ਲਿਓ ਸਿੰਪਲ, ਉਹਦੇ ਵਿੱਚ ਇਹਨੂੰ ਦਬਾ ਦਬਾ ਕੇ ਪਾਇਓ ਤੇ 3 ਦਿਨਾਂ ਲਈ ਇਹਨੂੰ ਇਸੇ ਤਰ੍ਹਾਂ ਹੀ ਬੰਦ ਕਰਕੇ ਰੱਖ ਦਿਓ ਤੇ ਬਿਲਕੁਲ ਇਸ ਅਚਾਰ ਨੂੰ ਹਿਲਾਇਓ ਨਾ। ਉਸ ਤੋਂ ਬਾਅਦ 3 ਦਿਨਾਂ ਬਾਅਦ ਆਪਾਂ ਇਹਦੇ ਵਿੱਚ 250 ਗ੍ਰਾਮ ਸਰ੍ਹੋਂ ਦਾ ਤੇਲ ਹੈ ਜਿਹੜਾ ਉਹ ਮਿਕਸ ਕਰ ਦਾਂਗੇ। 2 ਕਿਲੋ ਅਚਾਰ ਦੇ ਵਿੱਚ ਆਪਾਂ 250 ਗ੍ਰਾਮ ਹੀ ਤੇਲ ਪਾਇਆ, ਨਾ ਆਪਾਂ ਤੇਲ ਨੂੰ ਗਰਮ ਕੀਤਾ, ਸਿੰਪਲ ਸਿੱਧੇ ਤਰੀਕੇ ਨਾਲ ਆਪਾਂ ਇਹਦੇ ਵਿੱਚ ਤੇਲ ਪਾਤਾ। ਜੇ ਤੁਹਾਡੇ ਕੋਲ ਘਰ ਦਾ ਤੇਲ ਹੈ ਤਾਂ ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਕੰਟੇਨਰ ਤੁਹਾਡਾ ਅਚਾਰ ਦੇ ਹਿਸਾਬ ਨਾਲ ਹੀ ਹੋਵੇ ਤਾਂ ਅਚਾਰ ਹੈ ਜਿਹੜਾ ਜਲਦੀ ਬਣ ਕੇ ਤਿਆਰ ਹੋਊਗਾ, ਪਰ ਮੇਰੇ ਕੋਲ ਕੰਟੇਨਰ ਥੋੜ੍ਹਾ ਜਿਹਾ ਵੱਡਾ ਸੀ ਕਿਉਂਕਿ ਮੈਂ ਥੋੜ੍ਹੀ ਜਿਹੀ ਦੇਰ ਬਾਅਦ ਹੀ ਇਹ ਚੇਂਜ ਕਰਨਾ ਸੀ, ਇਸ ਲਈ ਆਪਾਂ ਇੱਕ ਵਾਰੀ ਇਹਦੇ ਵਿੱਚ ਹੀ ਬਣਾ ਕੇ ਤਿਆਰ ਕਰਤਾ। 10 ਦਿਨਾਂ ਬਾਅਦ ਤੁਸੀਂ ਦੇਖੋਗੇ ਮਸਾਲੇ ਤੇ ਤੇਲ ਹੈ ਜਿਹੜਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਤੇ ਇਹ ਹੈਗਾ ਜੀ ਆਪਣਾ ਪੁਰਾਣਾ ਇਸੇ ਤਰੀਕੇ ਨਾਲ ਪਾਇਆ ਹੋਇਆ ਅਚਾਰ, ਜਿਹਨੂੰ 4 ਸਾਲ ਹੋ ਚੁੱਕੇ ਨੇ। ਬਹੁਤ ਜ਼ਿਆਦਾ ਇਹ ਟੇਸਟੀ ਹੈ ਕਿਉਂਕਿ ਜਿੰਨਾ ਪੁਰਾਣਾ ਹੁੰਦਾ ਜਾਂਦਾ ਓਨਾ ਹੀ ਟੇਸਟੀ ਹੁੰਦਾ ਜਾਂਦਾ। ਹੌਲੀ ਹੌਲੀ ਇਹਨੇ ਤੇਲ ਹੈ ਜਿਹੜਾ ਆਪਣੇ ਆਪ ਹੀ ਛੱਡਦਾ ਜਾਣਾ। ਜੇ ਤੇਲ ਦੀ ਤੁਹਾਨੂੰ ਘੱਟ ਵੱਧ ਲੱਗੇ ਤੁਸੀਂ ਹੋਰ ਮਿਕਸ ਕਰ ਲਿਓ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।